ਇੱਕ ਅਪਾਹਜ ਵਿਅਕਤੀ ਨੇ ਸੀਐਮ ਮਾਨ ਦੇ ਬੈਨਰ ਅੱਗੇ ਹੱਥ ਜੋੜ ਕੇ ਮਾਨ ਸਾਹਿਬ ਦਾ ਧੰਨਵਾਦ ਕੀਤਾ ਹੈ ਤੇ ਇਸ ਅਪਾਹਜ ਵਿਅਕਤੀ ਨੇ ਕਿਹਾ ਕਿ ਧੰਨਵਾਦ ਬਹੁਤ ਬਹੁਤ ਮਾਨ ਸਾਹਿਬ, ਤੁਹਾਡੇ ਕਾਰਨ ਮੇਰਾ ਇਹ ਕੰਮ ਹੋ ਗਿਆ। ਦੱਸਦੇ ਕਿ ਆਪ ਦੀ ਸਰਕਾਰ ਆਪ ਦੇ ਦੁਆਰ 'ਚ ਜਿੱਥੇ ਪੰਜਾਬ ਦੇ ਸਮੂਹ ਲੋਕ ਇਸ ਕੈਂਪ ਦਾ ਲਾਭ ਉਠਾ ਰਹੇ ਨੇ, ਉੱਥੇ ਇਹ ਕੈਂਪ ਅੰਗਹੀਣਾਂ ਦੇ ਲਈ ਕਿਸੇ ਜੀਵਨ ਸੇਵੀ ਤੋਂ ਘੱਟ ਨਹੀਂ ਹੈ। ਆਪ ਦੀ ਸਰਕਾਰ ਆਪ ਦੇ ਦੁਆਰ ਕੈਂਪ ਜਿਹੜਾ ਕਿ ਧੂਰ ਪੱਟੀ ਭਵਾਨੀਗੜ੍ਹ ਦੇ ਵਿੱਚ ਲਗਾਤਾਰ ਚੱਲ ਰਿਹਾ ਹੈ ਤੇ ਇਹਨਾਂ ਕੈਂਪਾਂ ਦਾ ਲਾਭ ਵਿਸ਼ੇਸ਼ ਤੌਰ ਤੇ ਅਪਾਹਜ ਵਿਅਕਤੀਆਂ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਇੱਕ ਅਪਾਹਜ ਵਿਅਕਤੀ ਨੇ ਆਪਣੇ ਸਰਟੀਫਿਕੇਟ ਦੇ ਵਿੱਚ ਸੁਧਾਰ ਕਰਵਾਉਣ ਦੇ ਲਈ ਆਇਆ ਸੀ ਤੇ ਇਸ ਕੈਂਪ ਦੇ ਵਿੱਚ ਪਹਿਲ ਕਦਮੀ ਦੇ ਆਧਾਰ ਦੇ ਉੱਤੇ ਉਹਦਾ ਇਹ ਕੰਮ ਕੀਤਾ ਗਿਆ ਤੇ ਦਸ ਮਿੰਟਾਂ ਦੇ ਵਿੱਚ ਹੀ ਜਿਹੜਾ ਕਿ ਅਪਾਹਜ ਵਿਅਕਤੀ ਦਾ ਕੰਮ ਪੂਰਾ ਹੋ ਗਿਆ।
ਹਾਂਜੀ, ਕੀ ਨਾਮ ਹੈ ਤੁਹਾਡਾ ਵੀਰ ਜੀ?
ਅੰਗਰੇਜ਼ ਕੁਮਾਰ।
ਠੀਕ ਹੈ, ਤੇ ਅੱਜ ਤੁਸੀਂ ਕੀ ਕੰਮ ਕਰਨ ਆਏ ਸੀ ਇੱਥੇ?
ਮੈਂ ਨਹੁੰ ਠੀਕ ਕਰਾਉਣ ਆਇਆ ਸੀ।
ਠੀਕ ਹੈ, ਆਪ ਦੀ ਸਰਕਾਰ ਆਪ ਦੇ ਦੁਆਰ ਜਿਹੜਾ ਹੈਗਾ ਕੈਂਪ ਲੱਗ ਰਹੇ ਨੇ ਪੂਰੇ ਪੰਜਾਬ 'ਚ, ਉਸ ਦਾ ਕਿੰਨਾ ਕੁ ਫਾਇਦਾ ਮਿਲਿਆ ਤੁਹਾਨੂੰ?
ਹਾਂ ਜੀ। ਬਹੁਤ ਵਧੀਆ ਫਾਇਦਾ।
ਠੀਕ ਹੈ, ਕੀ ਕੀ ਕਰਾਉਣਾ ਸੀ, ਕੰਮ ਕੀ ਸੀ?
ਨਹੁੰ ਠੀਕ ਕਰਾਉਣ ਆਇਆ ਸੀ ਜੀ।
ਠੀਕ ਹੈ, ਹੋ ਗਿਆ?
ਹਾਂ ਜੀ।
ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ?
ਨਾ ਜੀ।
ਠੀਕ ਹੈ, ਤੇ ਤੁਸੀਂ ਵਿਸ਼ੇਸ਼ ਤੌਰ ਤੇ ਮਾਨ ਸਾਹਿਬ ਦਾ ਵੀ ਧੰਨਵਾਦ ਕੀਤਾ ਹੈ।
ਹਾਂ ਜੀ।
ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਦੇ ਉਪਰਾਲੇ ਇਦਾਂ ਕਰ ਰਹੇ ਨੇ ਮਾਨ ਸਾਹਿਬ?
ਠੀਕ ਹੈ ਜੀ।
ਸਰ, ਤੁਹਾਡਾ ਨਾਮ ਜੀ?
ਮੇਰਾ ਨਾਮ ਵਿਸ਼ਵਜੀਤ ਗਰਗ ਹੈ ਜੀ ਤੇ ਮੈਂ ਸਿਹਤ ਵਿਭਾਗ ਵੱਲੋਂ ਆਇਆ ਜੀ ਤੇ ਸਾਡੀ ਡਿਊਟੀ ਉਰੇ ਲੱਗੀ ਹੋਈ ਹੈ, ਹੈਂਡੀਕੈਪ ਸਰਟੀਫਿਕੇਟ ਬਣਾਉਣ 'ਚ ਲੱਗੀ ਹੋਈ ਹੈ ਜੀ। ਤੇ ਜਦੋਂ ਅਸੀਂ ਇਸ ਕੈਂਪ ਤੇ ਆਏ ਤਾਂ ਇੱਕ ਹੈਂਡੀਕੈਪ ਸਰਟੀਫਿਕੇਟ ਸਾਡੇ ਕੋਲ ਆਇਆ ਹੋਇਆ ਸੀ, ਜਿਹਦਾ ਇੱਕ ਸਰਟੀਫਿਕੇਟ ਕਰੈਕਸ਼ਨ ਸੀ, ਉਹ ਅਸੀਂ ਠੀਕ ਕਰਾਉਣਾ ਸੀ। ਅਸੀਂ ਨੇ ਉਹ ਕਰ- ਪਹਿਲੇ ਪਹਿਲ ਦੇ ਆਧਾਰ ਤੇ ਉਸ ਬੰਦੇ ਦਾ ਕੰਮ ਕਰਾਇਆ ਤੇ ਉਹ ਬੰਦਾ ਆਪਣਾ ਕੰਮ ਕਰਾ ਕੇ ਮਤਲਬ ਉਹਨੂੰ ਅਸੀਂ ਆਪਣੇ ਘਰੇ ਭੇਜਤਾ ਵੀ ਤੁਸੀਂ ਜਾਓ ਤੁਸੀਂ।
ਕੋਈ ਕਿਸੇ ਪ੍ਰਕਾਰ ਦੀ ਕੋਈ ਖੱਜਲ ਖੁਆਰੀ ਨਹੀਂ ਹੋਈ?
ਨਹੀਂ, ਕੋਈ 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 ਖੱਜਲ ਖੁਆਰ ਨਹੀਂ ਹੋਇਆ ਜੀ ਉੱਥੇ। ਹਾਂ ਜੀ, ਹਾਂਜੀ, ਕਿਉਂਕਿ ਅ, ਅੰਗਹੀਣ ਨੂੰ ਪਹਿਲਾਂ ਅ, ਪ- ਅੰਗਹੀਣ ਨੂੰ ਪਹਿਲਾਂ ਦੇਣਾ ਪੈਂਦਾ ਜੀ, ਪ੍ਰੈਫਰੈਂਸ ਪਹਿਲਾਂ ਦੇਣੀ ਪੈਂਦੀ ਹੈ, ਤਾਂ ਉਹਦਾ ਦਸ ਮਿੰਟ ਦੇ ਵਿੱਚ ਹੀ ਕੰਮ ਹੋ ਗਿਆ ਉਹਦਾ ਉੱਥੇ।
ਠੀਕ ਜੀ।
ਹਾਂਜੀ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਪਿੰਕੀ ਵੀਰ ਜੀ।
ਭੈਣ, ਜਿਹੜੇ ਆਪ ਦੀ ਸਰਕਾਰ ਆਪ ਦੇ ਦੁਆਰ ਜਿਹੜੇ ਕੈਂਪ ਲਗਾਏ ਜਾ ਰਹੇ ਨੇ, ਕਿੰਨਾ ਕੁ ਤੁਹਾਨੂੰ ਇਹਦਾ ਬੈਨੀਫਿਟ ਮਿਲਿਆ ਹੈ? ਕੀ ਕੰਮ ਕਰਾਉਣ ਆਏ ਸੀ ਤੁਸੀਂ ਅੱਜ?
ਪਹਿਲਾਂ ਵੀਰ ਜੀ ਅਸੀਂ ਵੀ ਉੱਥੇ ਖੱਜਲ ਖਵਾਰ ਹੁੰਦੇ ਸੀਗੇ ਦਫ਼ਤਰਾਂ 'ਚ, ਤੇ ਅੱਜ ਅਸੀਂ ਉਰੇ ਲਾਲ ਕਾਪੀ ਦਾ ਕੰਮ ਕਰਵਾਉਣ ਆਏ ਸੀਗੇ।
ਜੀ। ਠੀਕ ਹੈ, ਸੋ ਹੋ ਗਿਆ ਤੁਹਾਡਾ ਕੰਮ?
ਹਾਂਜੀ। ਹਾਂਜੀ ਵੀਰ ਜੀ।
ਠੀਕ ਹੈ, ਕਿੰਨੇ ਸਮੇਂ 'ਚ ਹੋਇਆ ਤੁਹਾਡਾ ਕੰਮ?
ਦਸ ਪੰਦਰਾਂ ਮਿੰਟ ਵਿੱਚ ਦੀ ਹੋ ਗਿਆ ਵੀਰ ਜੀ।
ਠੀਕ ਹੈ, ਕਿਸੇ ਪ੍ਰਕਾਰ ਦੀ ਕੋਈ ਖੱਜਲ ਖੁਆਰੀ ਨਹੀਂ ਹੋਈ?
ਨਹੀਂ ਵੀਰ ਜੀ।
ਠੀਕ ਹੈ, ਕਿਸ ਤਰ੍ਹਾਂ ਦੇਖਦੇ ਹੋ ਇਹ ਪੰਜਾਬ ਸਰਕਾਰ ਜਿਹੜਾ ਉਪਰਾਲਾ ਇਹ?
ਹਾਂ, ਵਧੀਆ ਜੀ ਇਸ ਟਾਈਮ। ਹਾਂਜੀ।
ਪਹਿਲਾਂ ਬਹੁਤ ਖੱਜਲ ਖੁਆਰੀ ਹੁੰਦੀ।
ਹਾਂਜੀ।